ਮੈਂ ਦੇਖੀ ਤੁਸੀਂ ਦੇਖ ਹੀ ਰਹੇ ਹੋ ਇਹ ਸਾਰਾ ਜੋ ਕੱਲ ਐਪੀਸੋਡ ਹੋਇਆ ਮਿਸਪਲ ਕਮੇਟੀ ਦੇ ਪਿਛੇ ਉਹਦੇ ਸਬੰਧ ਦੇ ਵਿੱਚ ਮੈਂ ਕਲੈਰੀਫਿਕੇਸ਼ਨ ਕਰਨੀ ਜੋ ਅੰਦਰ ਹੋਇਆ ਸਾਡਾ ਸਾਡਾ ਫਰਜ਼ ਸੀ ਤੁਹਾਨੂੰ ਦੱਸਣਾ ਸਾਡਾ ਫਰਜ਼ ਬਣਦਾ ਸੀ ਤੇ ਚਾਰ ਗੱਲਾਂ ਮੈਂ ਮਿਸਪਲ ਕਮੇਟੀ ਦੇ ਪਿਛੇ ਰੱਖੀਆਂ ਸੀਗੀਆਂ ਕੱਲ ਇੱਕ ਤਾਂ ਇਹ ਸੀ ਵੀ ਸ਼ਹਿਰ ਦਾ ਹਾਲਾਤ ਜਿਹੜੇ ਜਿਹੜੇ ਨੇ ਬਹੁਤ ਜ਼ਿਆਦਾ ਮਾੜੇ ਨੇ ਸ਼ਹਿਰ ਦੇ ਸਰੂਰ ਦੇ ਜਿਹੇ ਗੰਦੇ ਪਾਣੀ ਦੇ ਲਾਲੋ ਜਾਂ ਸੀਵਰ ਦੇ ਲਾਲੋ ਜਾਂ ਆਵਾਰਾ ਪਸ਼ੂ ਮਾਰੇ ਲਾਲੋ ਜਾਂ ਕੁੱਤੇ ਕੁੱਤਿਆਂ ਦਾ ਜੋ ਅਤੰਕ ਸ਼ਹਿਰ ਦੇ ਵਿੱਚ ਆਇਆ ਜੱਸ ਸੀ ਵੀਰੇ ਦਾ ਜੋ ਹਾਲ ਹੈ ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿਸ ਤਰੀਕੇ ਨਾਲ ਅਜਿਹਾ ਹਲਾਤ ਨੇ ਮੈਂ ਇੱਕ ਬੇਨਤੀ ਕੀਤੀ ਸਾਰੇ ਐਮਸੀਆਂ ਨੂੰ ਸਮੇਤ ਪ੍ਰਧਾਨ ਨੂੰ ਵੀ ਸਾਰੇ ਐਮਸੀ ਇਕੱਠੇ ਹੋ ਕੇ ਇਸ ਜੋ ਸ਼ਹਿਰ ਦੀਆਂ ਸਮੱਸਿਆਵਾਂ ਨੇ ਇਸ ਤੇ ਇਕੱਠੇ ਹੋ ਜੇ ਤੁਸੀਂ ਪ੍ਰਧਾਨ ਨੂੰ ਲਾਣਾ ਤਾਂ ਲਾ ਦਿਓ ਉਹ ਇੱਕ ਅਲੱਗ ਵਿਸ਼ਾ ਹੈ ਤੇ ਇਸ ਗੱਲ ਤੇ ਸਾਰੇ ਬੰਦੇ ਭੜਕ ਗਏ ਵੀ ਸ਼ਹਿਰ ਦੇ ਹਾਲਾਤਾਂ ਬਾਜੋ ਹਾਲਾਤ ਨੇ ਜੋ ਇਸ ਸੰਬੰਧ ਦੇ ਵਿੱਚ ਡਿਵੈਲਪਮੈਂਟ ਦੇ ਸੰਬੰਧ ਦੇ ਵਿੱਚ ਸ਼ਹਿਰ ਦੀ ਜੋ ਕਿਉਂਕਿ ਲੋਕਾਂ ਨੇ ਆਪਾਂ ਨੂੰ ਵੋਟਾਂ ਪਾਈਆਂ ਨੇ ਲੋਕਾਂ ਨੇ ਚੁਣਿਆ ਹੈਗਾ ਬੜਾ ਬੜਾ ਮਾਨ ਤੇ ਸਰਕਾਰ ਲੋਕਾਂ ਨੇ ਸਾਨੂੰ ਦਿੱਤਾਗਾ ਲੋਕਾਂ ਦੀ ਸਾਡੇ ਸਾਡੀ ਡਿਊਟੀ ਬਣਦੀ ਹੈ ਲੋਕ ਆਪਦਾ ਉਹ ਸਮਝਦੇ ਨੇ ਜੋ ਵੀ ਸਾਡੇ ਅਸੀਂ ਚੁਣੇ ਨੇ ਤਾਂ ਇਹ ਤੋਂ ਕੰਮ ਅਸੀਂ ਕਰਾਈਏ ਇਹ ਉਹਦੇ ਵਿੱਚ ਅਸੀਂ ਲੋਕਾਂ ਦੇ ਸਾਨੂੰ ਲਾਂਬੇ ਗਲੀਆਂ 'ਚ ਪਾਣੀ ਖੜਾ ਹੋਰ ਬੜਾ ਕਾਫੀ ਜ਼ੇਰ ਤੋਂ ਸਮੱਸਿਆਵਾਂ ਸੀ ਤਾਂ ਮੈਂ ਮੀਟਿੰਗ ਦੇ ਵਿੱਚੇ ਆਪਣਾ ਫਰਜ਼ ਸਮਝਿਆ ਵੀ ਸਾਰੇ ਐਮਸੀ ਨੂੰ ਇੱਕ ਵਾਰ ਬੇਨਤੀ ਕਰਾਂ ਨਿੱਜੀ ਤੌਰ ਤੇ ਕਿਉਂਕਿ ਤੁਸੀਂ ਸਾਰਿਆਂ ਨੇ ਦੇਖਿਆ ਹੀ ਆ ਜਿਵੇਂ ਅਸੀਂ ਸਾਰੇ ਦੇ ਸਾਰੇ ਐਮਸੀ ਵਿੱਚੇ ਸਾਰੇ ਕਾਂਗਰਸ ਵਾਲੇ ਹੁੰਦੇ ਸੀ ਡੀਜੀ ਸਾਹਿਬ ਨਾਲ ਬੜਾ ਢ ਸਮੱਸਿਆਵਾਂ ਦੇ ਸੰਬੰਧ ਵਿੱਚ ਇਕੱਠੇ ਹੋ ਕੇ ਮਿਲਦੇ ਸੀਗੇ ਉਸ ਇਹਨਾਂ ਦੇ ਤਹਿਤ ਹੀ ਮੈਂ ਆਪ ਦਾ ਫਰਜ਼ ਸਮਝਿਆ ਵੀ ਇਕੱਠੇ ਹੋ ਵੀ ਸਾਰੇ ਆਪਣੇ ਹਾਊਸ ਐ ਜੋ ਐਮਸੀ ਹੈ ਇੱਕ ਪਰਿਵਾਰ ਹੀ ਹੁੰਦਾਗਾ ਸਾਰਿਆਂ ਦਾ ਵੀ ਇਹਨਾਂ ਨੂੰ ਬੇਨਤੀ ਕਰੀ ਵੀ ਆਪਾਂ ਸ਼ਹਿਰ ਲਈ ਕੁਝ ਕਰੀਏ ਤਾਂ ਇਹਨਾਂ ਨੂੰ ਉੱਥੋਂ ਤਕਲੀਫ ਹੋ ਗਈ ਦੂਜੀ ਗੱਲ ਮੈਂ ਰੱਖੀ ਵੀ ਜੋ ਐਨਓਸੀ ਹੈ ਐਨਓਸੀ ਜੋ ਆਰਕੀਟੈਕਟ ਨੇ ਅਪਲਾਈ ਕਰਦੇ ਨੇ ਉਹ ਦੂਜੇ ਜੋ ਨਕਸ਼ੇ پاس ਕਰਦੇ ਨੇ ਉਹਦੇ ਵਿੱਚ 5 7 8000 ਰੁਪਿਆ ਉਹ ਪੈਸੇ ਲੈ ਰਹੇ ਨੇ ਉਹਦੇ ਵਿੱਚ ਕਾਫੀ ਲੋਕਾਂ ਦੇ ਅਲੰਬੇ ਸਾਡੇ ਕੋਲੇ ਫੋਨ ਆ ਰਹੇ ਸੀਗੇ ਵੀ ਉਹ ਨਜਾਇਜ਼ ਪੈਸੇ ਲੈ ਰਹੇ ਨੇ ਤੇ ਮਿਊਸਪਲ ਕਮੇਟੀ ਨੇ ਆਪਾਂ ਇਹਨਾਂ ਨੂੰ ਲਾਇਸੈਂਸ ਦਿੱਤਾ ਹੋਇਆ ਉਹਦੇ ਵਿੱਚ ਮੈਂ ਇਹ ਗੱਲ ਰੱਖੀ ਵੀ ਅਸੀਂ ਇੱਕ ਜੋ ਰੇਟ ਫਿਕਸ ਕਰੀਏ ਵੀ ਤਾਂ ਕਿ ਆਮ ਲੋਕਾਂ ਦਾ ਲੁੱਟਣਾ ਹੋ ਸਕੇ ਉਹਦੇ ਵਿੱਚ ਫਿਰ ਇਹਨਾਂ ਨੂੰ ਕਿਸੇ ਐਮਸੀਆ ਨੂੰ ਸਾਡੇ ਐਮਸੀ ਸਾਹਿਬਾਨਾਂ ਨੂੰ ਤਕਲੀਫ ਹੋ ਗਈ ਇੱਕ ਜਿਹੜੇ ਵਾਟਰ ਸਪਲਾਈ ਦੇ ਜਿਹੜੇ ਪੀਸਿਵਰੇਜ ਦੇ ਜੋ ਫਾਈਲਾਂ ਅਪਲਾਈ ਕਰਦੇ ਨੇ ਉਹਦੇ ਵਿੱਚ ਵੀ 7-8000 ਰੁਪਏ ਇਹਦੀ ਰਾਹੀਂ ਕੋਰਪੋਰੇਸ਼ਨ ਵੀ ਹੁੰਦੀ ਸੀ ਪਹਿਲਾਂ ਪਹਿਲਾਂ ਦੇ ਟਾਈਮ 'ਚ ਹੁੰਦੀ ਰਹੀ ਹੈ ਕਿਉਂਕਿ ਇਹ ਕੋ ਕਮਰਾ ਕਰ ਦਿੰਦੇ ਸੀ ਨਕਸ਼ੇ ਦੇ ਜਿਹੜੇ ਆਰਕੀਟੈਕਟ ਨੇ ਮੈਸਿ ਮਿਊਸਪਲ ਕਮੇਟੀ 'ਚ ਤੁਹਾਡਾ ਨਕਸ਼ਾ ਬਾਤ ਕਰਾ ਦਾਂਗੇ ਹੋਰ ਬਾ ਐਕਸਟਰਾ ਪੈਸੇ ਲੱਗਣਗੇ ਜਿਹੜੀ ਸਰਕਾਰੀ ਫੀਸ ਤੋਂ ਇਲਾਵਾ 7-8000 ਰੁਪਏ ਲੈ ਰਹੇ ਸੀ ਖੁਦ ਮੇਰੇ ਨਾਲ ਵਾਪਰਿਆ ਇੱਕ ਬੰਦੇ ਤੋਂ ਮੈਂ ਕਿਸੇ ਕੇਸ 'ਚ ਗਿਆ 7000 ਰੁਪਏ ਮੰਗਿਆ ਤਾਂ ਮੈਂ ਕਿਹਾ ਜੀ ਤੁਸੀਂ 5 ਦੇ ਦਿਓ ਫਿਰ ਮੈਂ ਇੱਥੇ ਗੱਲ ਕੀਤੀ ਅਸੀਂ ਇਹੀ ਬੇਨਤੀ ਕੀਤੀ ਸੀ ਵੀ ਸ਼ਹਿਰ ਦੀ ਜੋ ਗੱਲ ਹੈ ਆਮ ਲੋਕਾਂ ਦਾ ਲੁੱਟੋਰੀਆ ਗਰੀਬ ਲੋਕਾਂ ਦਾ ਲੁੱਟੋਰੀਆ ਹੈ ਤਾਂ ਉਹਦੇ ਵਾਸਤੇ ਰੇਟ ਫਿਕਸ ਕਰ ਦਿਓ ਤੀਜੀ ਅਸੀਂ ਗੱਲ ਰੱਖੀ ਵੀ ਇਹਨਾਂ ਨੇ ਇਹਨਾਂ ਨੇ ਸਾਨੂੰ ਕਿਹਾ ਕਾਂਗਰਸ ਦੇ ਖਾਸ ਕਰਕੇ ਐਮਸੀ ਨੇ ਵੀ ਤੁਸੀਂ ਅੱਡ ਅੱਡ ਵਾਰਡਾਂ ਦੀ ਵਿੱਚ ਮੀਟਿੰਗਾਂ ਕਰ ਰਹੇ ਸਾਰੇ ਸ਼ਹਿਰ ਦੇ ਵਿੱਚ ਮੀਟਿੰਗਾਂ ਕਰ ਰਹੇ ਹੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜਿਵੇਂ ਸਾਰਿਆਂ ਨੂੰ ਸਾਰੇ ਸ਼ਹਿਰਦਾਰੋਂ ਸਾਡੇ ਭਰਾੋਂ ਸਾਰੇ ਪੱਤਰਕਾਰਾਂ ਨਾਲ ਦੇਰ ਦੜ ਆਪਣਾ ਰਿਸ਼ਤਾ ਹੈਗਾ 7-8 ਸਾਲ ਤੋਂ ਇੱਕ NGO ਚਲਾ ਰਹੇ ਅਸੀਂ ਨੋਬਲ ਹੈਲਪਿੰਗ ਹੈਂਡਸ ਫਾਊਂਡੇਸ਼ਨ ਕਰੋਨਾ ਦੇ ਵਿੱਚ ਐਡੇ ਵੱਡਾ ਜੋ ਮਿਲਕੇ ਸਾਰੀ ਦੁਨੀਆ ਡਰੀ ਹੋਈ ਸੀ ਆਪਾਂ ਵੀ ਡਰੇ ਹੋਏ ਸੀਗੇ ਘਰ ਘਰ ਜਾ ਕੇ ਜੋ ਅਸੀਂ ਆਪਣੇ ਕੋਲੋਂ ਰਾਸ਼ਨ ਵੰਡਿਆ ਸਾਰੇ ਸ਼ਹਿਰ ਦੇ ਵਿੱਚ ਦਵਾਈਆਂ ਵੰਡੀਆਂ ਸਬਜ਼ੀਆਂ ਵੰਡੀਆਂ ਹਾਲਾਂਕਿ ਲੋਕ ਸਾਨੂੰ ਬਹੁਤ ਕਹਿੰਦੇ ਸੀਗੇ ਵੀ ਤੁਸੀਂ ਮਿਲਕੇ ਕਰੋਨਾ ਦਾ ਬੜੀ ਖਤਰਨਾਕ ਬਿਮਾਰੀ ਹੈ ਤੁਹਾਡੇ ਪੀੜਤ ਹੋ ਜਾਓਗੇ ਕਹਿੰਦੇ ਲੋਕਾਂ ਦੇ ਵਿੱਚ ਮਿਲਕੇ ਡਰ ਸੀਗਾ ਉਦੋਂ ਅਸੀਂ ਇਕੱਲੇ ਇਕੱਲੇ ਵਾਰਡ ਦੇ ਵਿੱਚ ਇਕੱਲੇ ਇਕੱਲੇ ਪਰਿਵਾਰ ਦੇ ਵਿੱਚ ਜੈਨੂਨ ਜੈਨੂਨ ਲਿ ਜਾ ਕੇ ਅਲਸ਼ਨ ਪੰਡਿਆ ਦਵਾਈਆਂ ਵੰਡੀਆਂ ਫਿਰ ਅਸੀਂ ਮੈਡੀਕਲ ਕੈਂਪ ਲਗਾ ਰਹੇ ਹਾਂ ਫਿਰ ਅਸੀਂ ਗਰੀਬ ਲੜਕੇ ਦੇ ਵਿਹਾਂ ਦੇ ਵਿੱਚ ਮਦਦ ਕਰ ਰਹੇ ਹਾਂ ਮੈਡੀਕਲ ਕੈਂਪ ਤੋਂ ਇਲਾਵਾ ਅਸੀਂ ਹੋਰ ਮਰਕੇ ਜਿਵੇਂ ਆਹ ਲਾ ਰਹੇ ਹਾਂ ਗੁੱਟੇ ਲਾ ਰਹੇ ਹਾਂ ਅਸੀਂ ਲਗਾਤਾਰ ਹੀ ਉਸ ਤੋਂ 11 ਅਸੀਂ ਮੈਡੀਕਲ ਕੈਂਪ ਲਾ ਚੁੱਕੇ ਤਕਰੀਬਨ 3000 ਬੰਦਿਆਂ ਨੂੰ ਅਸੀਂ ਮੁਫਤ ਅਣਕਾ ਦੇ ਚੁੱਕੇ ਹ ਅੱਜ ਤੱਕ ਇਹ ਸਾਰੇ ਬਾੜਾਂ ਦੇ ਵਿੱਚ ਅਲੱਗ-ਅਲੱਗ ਜਾ ਕੇ ਅਸੀਂ ਇਸੇ ਲੜੀ ਦੇ ਤਹਿਤ ਲੋਕ ਸਾਨੂੰ ਅਲੱਗ-ਅਲੱਗ ਇਸ਼ੂ ਤੇ ਅਲੱਗ-ਅਲੱਗ ਮੁੱਦਿਆਂ ਤੇ ਵੀ ਸਾਡੇ ਵਾਰਡ ਦੀ ਸਮੱਸਿਆ ਜੀ ਸਾਡੀ ਆਹ ਆ ਜੀ ਇਹ ਐਮਸੀ ਬਣਨ ਤੋਂ ਬਾਅਦ ਅਸੀਂ ਕੀਤਾ ਪਹਿਲਾਂ ਵੀ ਕਰ ਰਹੇ ਆ ਤੁਹਾਡੇ ਸਾਹਮਣੇ ਆਵੇਂ ਸੋਸ਼ਲ ਮੀਡੀਆ ਸਾਰਾ ਕੁਝ ਪਾਈ ਰਹੇ ਆ ਆਪਾਂ ਕਿਸੇ ਨੂੰ ਕੋਈ ਦੇ ਸਮੱਸਿਆ ਜਿੱਦਾਂ ਦਸਮੇਜ ਨਾ ਕਰੀ ਸਮੱਸਿਆ ਇਹ ਐਮਸੀ ਬਣਨ ਤੋਂ ਪਹਿਲਾਂ ਅਸੀਂ ਹੱਲ ਕਰਵਾਈ ਜਾਣੇ ਕੋਸ਼ਿਸ਼ ਕਰਦੇ ਆ ਚਲੋ ਤੇ ਇੰਦਾਂ ਨੂੰ ਬੜੀ-ਬੜੀ ਪ੍ਰੋਬਲਮ ਸੀ ਇਹ ਇਸ ਕਰਕੇ ਇਹਨਾਂ ਨੂੰ ਤਕਲੀਫ ਹੋਗੀ ਮੈਂ ਇਹ ਫਰਕ ਸਮਝਦਾਗਾ ਜਿਸ ਤਰੀਕੇ ਨਾਲ ਇਹਨਾਂ ਦਾ ਬੈਲ ਪਲਾਨ ਇਹਨਾਂ ਦਾ ਪ੍ਰੋਗਰਾਮ ਸੀਗਾ ਇਹ ਮੈਨੇ ਹੈਂਡਲਿੰਗ ਤੱਕ ਉਤਰਿਆ ਇਹ ਗੁੰਡਾਗਰਦੀ ਤੱਕ ਉਤਰਿਆ ਇਹ ਕਿ ਅਸੀਂ ਤਾਂ ਬੋਲ ਕੇ ਸਰਸਰੀ ਗਏ ਸੀ ਕਿ ਸਰਸਰੀ ਆਪਣੀ ਗੱਲ ਰੱਖੀ ਸੀਗੀ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਤੁਹਾਨੂੰ ਲੱਗਦਾ ਵੀ ਕਿਸੇ ਨਾ ਕਿਸੇ ਇਹਨਾਂ ਦੇ ਪਿੱਛੇ ਕੋਈ ਲੀਡਰ ਦਾ ਜਾਂ ਕਿਸੇ ਦਾ ਇਹ ਹੱਥ ਇਹਨਾਂ ਨੂੰ ਪ੍ਰੋਬਲਮ ਹੈ ਵੀ ਕਿਉਂਕਿ ਅਸਲ 'ਚ ਮੈਂ ਸਮਾਪਤ ਕਰਦਾ ਇਹਨਾਂ ਨੂੰ ਜਿਸ ਤਰ੍ਹਾਂ ਕੱਲ ਸੀਐਮ ਸਿਟੀ ਦੇ ਵਿੱਚ ਨਗਰ ਕੌਂਸਲ ਦੇ ਅੰਦਰ ਇੱਕ ਆਤਕ ਦਾ ਮਾਹੌਲ ਪੈਦਾ ਹੋਇਆ ਸਾਰੇ ਸੰਗਰੂਰ ਵਾਸੀਆਂ ਨੇ ਦੇਖਿਆ ਵੀ ਕਿਸ ਤਰ੍ਹਾਂ ਜਿਹੜੇ ਕਾਂਗਰਸ ਦੇ ਐਮਸੀ ਸਹਿਬਾਨ ਨੇ ਉਹ ਇੱਕ ਆਜ਼ਾਦ ਐਮਸੀ ਦੇ ਉੱਪਰ ਇੱਕ ਮੈਨ ਹੈਂਡਲਿੰਗ ਦਾ ਤੇ ਕਹਿ ਸਕਦੇ ਆ ਉਹਨਾਂ ਨੇ ਸ਼ਬਦਾਂ ਦੀ ਵੀ ਉਹ ਵਰਤੋਂ ਕੀਤੀ ਜਿਹਨੂੰ ਆਪਾਂ ਨਾਰਮਲ ਰੁਟੀਨ ਦੇ ਵਿੱਚ ਕਰ ਨਹੀਂ ਸਕਦੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਪੋਸਟਾਂ ਪਈਆਂ ਤੇ ਕੱਲ ਉਹੀ ਐਮਸੀ ਸਹਿਬਾਨਾਂ ਨੇ ਲੋਕਾਂ ਸਾਹਮਣੇ ਰੂਬਰੂ ਹੋ ਕੇ ਜੋ ਆਪਦੀ ਕਲੀਅਰ ਫਾਈ ਆਪਣਾ ਉਹਨਾਂ ਨੇ ਦੱਸਿਆ ਵੀ ਇੱਕ ਕਾਰਨ ਕੀ ਸੀ ਉਹਨਾਂ ਨੇ ਦੋ ਕਾਰਨ ਦੱਸੇ ਮੈਂ ਉਹਨਾਂ ਤੇ ਜਾਣਨਾ ਚਾਹਣਾ ਪਹਿਲਾਂ ਉਹਨਾਂ ਨੇ ਦੱਸਿਆ ਵੀ ਸਾਡੇ ਜਿਹੜੇ ਇਹਨਾਂ ਦੇ ਵਾਰਡ ਤੋਂ ਸਤਿੰਦਰ ਜੀ ਦੇ ਵਾਰਡ ਤੋਂ ਹਾਰੇ ਹੋਏ ਕਾਂਗਰਸ ਦੇ ਕੋਈ ਡਾਕਟਰ ਸਾਹਿਬ ਨੇ ਉਹਦੇ ਬਾਰੇ ਮੈਕਲਿਫਿਕੇਸ਼ਨ ਕਰ ਦਿੱਤਾ ਹਾਂਜੀ ਹਾਂ ਤੇ ਉਹਨਾਂ ਨੇ ਕੋਈ ਉੱਥੇ ਇਹਨਾਂ ਦੇ ਉੱਤੇ ਕੰਮ ਕਰਾਇਆ ਸੀਗਾ ਸਾਡੇ ਕੋਲ ਫੋਟੋਜ਼ ਨੇ ਇੱਕ ਮੌਜੂਦਾ ਐਮਸੀ ਜਿਹੜਾ ਅਪਡੇਟ ਜੇਬ ਚੋਂ ਪੈਸਾ ਖਰਚ ਕੇ ਇਹ ਕੋਈ ਇਹਨਾਂ ਨੇ ਉੱਥੇ ਕਮੇਟੀ ਦੇ ਜੇਬ ਤੇ ਭਾਰ ਨਹੀਂ ਪਾਇਆ ਆਪਦੀ ਜੇਬਾਂ ਚੋਂ ਪੈਸਾ ਖਰਚ ਕੇ 1.5 ਲੱਖ ਰੁਪਏ ਆਪਦੀ ਜੇਬ ਚੋਂ ਖਰਚ ਕੇ ਅਸੀਂ ਇਹ ਕੰਮ ਕਰਵਾਇਆ ਇਹ ਕੰਮ ਕਰਾਇਆ ਸੀ ਤੇ ਜਿਹੜੇ ਸਾਡੇ ਮੌਤਵਾਰ ਸੱਜਣ ਨੇ ਜਿਹੜੇ ਇਹਨਾਂ ਤੋਂ ਹਾਰੇ ਸੀ ਕਾਂਗਰਸ ਦੇ ਬੰਦੇ ਤੇ ਉਹਨਾਂ ਨੇ ਉੱਥੇ ਜਿਹੜੀ ਚੀਜ਼ ਰੱਖੀ ਇਹ ਟੋਆ ਪਟਾਤਾ ਆਪਦੇ ਪ੍ਰਾਈਵੇਟ ਬੰਦੇ ਲੈ ਜਾ ਕੇ ਪ੍ਰਾਈਵੇਟ ਜੀਸੀਬੀ ਲੈ ਜਾ ਕੇ ਸੋ ਇਹਨਾਂ ਨੇ ਸਿਰਫ ਇੱਕ ਕੰਪਲੇਂਟ ਯੂ ਸਾਹਿਬ ਨੂੰ ਜਿਹੜੀ ਇੱਕ ਬਤੌਰ ਐਮਸੀ ਦੀ ਬਣਦੀ ਹੈ ਕਿ ਸਾਡੇ ਸਾਡੇ ਕਰਵਾਓ ਮਤਲਬ ਆ ਪਤਾ ਹੈ ਜੀ ਦੋਆ ਨੇ 메인 ਰੋਡ ਦੇ ਉੱਪਰ 6 ਨੰਬਰ ਗਲੀ ਦੇ ਵਿੱਚ ਜੇ ਦਿੱਲੀਆ ਡਾਕਟਰ ਜਿਹਦੇ ਵਿੱਚ ਮੇਨ ਧੂਰੀ ਰੋਡ ਵੀ ਵਿੱਚ ਇਫੈਕਟ ਹੋ ਰਿਹਾ ਕੋਈ ਵੀ ਕਿਸੇ ਵੀ ਟਾਈਮ ਅੱਜ ਵੀ ਉਹ ਹਾਦਸਾ ਹੋ ਸਕਦਾ ਨਾ ਤਾਂ ਉਹਨੇ ਕਿਸੇ ਮਿਸਪਲ ਕਮੇਟੀ ਤੋਂ ਪਰਮਿਸ਼ਨ ਲਈ ਹੈ ਨਾ ਉਹਨੇ ਸਾਨੂੰ ਦੱਸਿਆਗਾ ਇੱਕ ਲੀਗਲ ਤੌਰ ਤੇ ਜੋ ਮਿਲ ਕੇ ਫਾਜ ਬਣਦਾ ਸੀਗਾ ਮਿਸਪਲ ਕਮੇਟੀ ਦਾ ਬਣ ਜਾਂਦਾ ਸੀ ਰਿਪੋਰਟ ਦਾ ਬਣਦਾ ਸੀ ਅਸੀਂ ਸਿਵਲ ਰਿਪੋਰਟ ਨੂੰ ਇਨਟੀਮੇਟ ਕੀਤਾ ਵੀ ਆਹ ਸਮੱਸਿਆ ਆ ਗਈ 3-4 ਦਿਨ ਉਸ ਗੱਲ ਤੇ ਲੱਗ ਗਏ 3-4 ਦਿਨ ਉਸ ਗੱਲ ਤੇ ਲੱਗਣ ਤੋਂ ਬਾਅਦ ਅਨ ਉਹਨੇ ਅਬਦੁੱਲ ਐਵਲ ਤੇ ਪਟਵਾਤਾ ਅਗਲੇ ਦਿਨ ਹੀ ਮਿਊਨਿਸਪਲ ਕਮੇਟੀ ਦੇ ਮੁਲਾਜ਼ਮਾਂ ਨੇ ਸੀਵਰ ਰਿਪੋਰਟ ਨੇ ਉੱਥੇ ਠੀਕ ਕਰਨ ਲਈ ਆਉਣਾ ਸੀਗਾ ਕਿਉਂਕਿ ਸੀਵਰ ਰਿਪੋਰਟ ਦੇ ਮੁਲਾਜ਼ਮਾਂ ਨੂੰ ਪਤਾ ਹੁੰਦਾ ਕਿ ਕਿੰਨੇ ਕਟੂੰਗਾ ਪਾਈਪ ਹੈ ਕਿੰਨਾ ਕ ਪਟਣਾ ਕਿੰਨਾ ਕ ਨਾ ਪਟਣਾ ਜਦੋਂ ਪ੍ਰਾਈਵੇਟ ਇੱਕ ਜੀਐਸਬੀ ਮੰਗਵਾ ਕੇ ਉਹ ਉਸ ਵਾਰਡ ਤੋਂ ਜਿਹੜਾ ਕਾਂਗਰਸ ਦਾ ਜੀ ਦੁਆਰ ਹਰਿਆਗਾ ਪਟਾਉਣ ਦੀ ਕੋਸ਼ਿਸ਼ ਕੀਤੀ ਤਾਂ ਸੀਵਰ ਜਿਹੜੇ ਵਾਟਰ ਸਪਲਾਈ ਦੇ ਪਾਈਪ ਨੇ ਉਹ ਤੋੜਤੇ ਸੀਵਰੇਜ ਦਾ ਜਿਹੜਾ ਪਾਈਪ ਜਾਂਦਾ ਸੀ ਉਹ ਤੋੜਤਾ ਕਿ ਹੋਰ ਤਾਰਾਂ ਬਹੁਤ ਜ਼ਿਆਦਾ ਤੋੜਤੇ ਬਹੁਤ ਵੱਡਾ ਲਾਸ ਕਰਤਾ ਜਿਹੜੀਆਂ ਅਸੀਂ 1.5 ਲੱਖ ਰੁਪਏ ਦਾ ਟਾਈਲਾਂ ਆਪਦੇ ਕੋਲੋਂ ਲਗਵਾ ਕੇ ਉੱਥੇ ਕੰਮ ਕਰਵਾਇਆ ਸੀਗਾ ਉਹ ਵੀ ਸਾਰਾ ਨੁਕਸਾਨ ਕਰਦਾ ਜਦੋਂ ਅਸੀਂ ਵੀ ਟਾਈਲਾਂ ਲਗਾਈਆਂ ਸੀ ਮੈਂ ਐਮਸੀ ਹੋਣ ਦੇ ਨਾਤੇ ਮਿਊਸਪਲ ਕਮੇਟੀ ਦੇ ਈਓ ਸਾਹਿਬ ਨੂੰ ਦੱਸਿਆ ਵੀ ਅਸੀਂ ਇਹ ਕੰਮ ਕਰਵਾਉਣਾ ਚਾਹੁੰਦੇ ਆ ਉਹ ਕਹਿੰਦੇ ਕਰਵਾ ਲਓ ਆਪਦੀ ਜੇਬ ਚੋਂ ਕਰਵਾਇਆ ਉਹ ਨੁਕਸਾਨ ਕਰਦਾ ਫਿਰ ਅਸੀਂ ਈਓ ਸਾਹਿਬ ਨੂੰ ਦੱਸਿਆ ਈਓ ਸਾਹਿਬ ਨੇ ਮਿਲ ਕੇ ਆਪਦਾ ਬੰਦਾ ਭੇਜ ਕੇ ਇੱਕ ਜੋ ਟੈਕਨੀਕਲ ਉਹ ਹੁੰਦਾ ਜੀ ਭੇਜ ਕੇ ਉੱਥੇ ਉਹਦੀ ਰਿਪੋਰਟ ਮੰਗਵਾਈ ਫਿਰ ਉਹਨੂੰ ਇੱਕ ਨੋਟਿਸ ਜਾਰੀ ਹੋਇਆ ਇਹ ਜਿਹੜਾ ਕੁਸ ਕੱਲ ਤੁਸੀਂ ਦੇਖ ਰਹੇ ਹੋ ਗਲਤ ਕਹਿ ਰਹੇ ਨੇ ਵਿਦਾਊਟ ਪਰਮਿਸ਼ਨ ਬਿਨਾਂ ਕਿਸੇ ਨੂੰ ਦੱਸੇ ਉਹ ਪੱਟਿਆ ਗਿਆ ਵਾਰ ਦਾ ਨੁਕਸਾਨ ਕੀਤਾ ਸਰਕਾਰੀ ਪ੍ਰੋਪਰਟੀ ਦਾ ਨੁਕਸਾਨ ਕੀਤਾ ਲੋਕ ਉੱਥੇ ਅੱਜ ਤੱਕ ਮਸੀਤ ਚੱਲ ਰਹੇ ਨੇ ਤੇ ਨਰੇਸ਼ ਜੀ ਉੱਥੇ ਲੰਘਦੇ ਹੋਣੇ ਕਿੰਡੀ ਵੱਡੀ ਸਮੱਸਿਆ ਅੱਜ ਹਲੇ ਵੀ ਕੋਈ ਕੋਈ ਹਾਲਾਤ ਸਾਫ ਉੱਤੇ ਹੋ ਸਕਦਾ ਤੇ ਇਹਨਾਂ ਨੂੰ ਉਸ ਗੱਲ ਦੀ ਤਕਲੀਫ ਹੋ ਗਈ ਸਾਡਾ ਕਾਂਗਰਸ ਦਾ ਹਾਰਿਆ ਉਮੀਦਵਾਰ ਜਿਹਨੂੰ ਇਹਨਾਂ ਨੇ ਨੋਟਿਸ ਕਢਵਾਤਾ ਨੋਟਿਸ ਜੈਨੂਇਨ ਸੀਗਾ ਨੋਟਿਸ ਸਹੀ ਗੱਲ ਦਾ ਸੀਗਾ ਇਹੀ ਗੱਲ ਹੈ ਵੀ ਮਤਲਬ ਕਿ ਤੁਸੀਂ ਇਹ ਤਾਂ ਕਰੀਓ ਸਾਨੂੰ ਕੁਝ ਰੱਖਦੇ ਹੋ ਜਸ ਸੀਵਰੇ ਬੋਰਡ ਦੇ ਸਾਰੇ ਮੁਲਾਜ਼ਮਾਂ ਨੇ ਜਿਹਨਾਂ ਨੇ ਆਪਣੀ ਰਿਪੋਰਟ ਇੱਕ ਤਿਆਰ ਕੀਤੀ ਹੈ ਵੀ ਨਜਾਇਜ਼ ਤੌਰ ਤੇ ਪੜਾਇਆ ਗਿਆ ਉਹਨੂੰ ਵੀ ਇਹ ਗੱਲ ਤੋਂ ਗੁੰਮਰਾਹ ਕਰ ਰਹੇ ਨੇ ਸੋ ਅੱਜ ਜਿਹੜਾ ਕੱਲ ਕਮੇਟੀ ਦੇ ਵਿੱਚ ਹੋਇਆਗਾ ਇਹ ਗੁੰਡਾਗਰਜ ਦਾ ਮਾਹੌਲ ਹੈ ਹਾਲੇ ਤਾਂ ਜਿਵੇਂ ਉਹਨਾਂ ਨੇ ਮਗੇਰੀ ਲਾਦੇ ਸੁਪਨੇ ਇਹ ਅੱਜ ਹੀ ਦੇਖਣ ਲੱਗੇ ਵਿੱਚ ਤਾਂ ਸਰਕਾਰ ਦੇ ਵਿੱਚ ਆ ਗਿਆ ਸੀ ਐਮਐਲਏ ਬਣ ਗਿਆ ਸਾਡਾ ਸਾਡਾ ਮੰਤਰੀ ਬਣ ਗਿਆ ਮਤਲਬ ਕਿ ਗੁੰਡਾਗਰਦੀ ਸ਼ੁਰੂ ਕਰਤੀ ਕੱਲ ਨੂੰ ਜੇ ਸਰਕਾਰ ਆ ਜਾਂਦੀ ਹੈ ਇਹ ਸਰੂਰ ਦੇ ਲੋਕਾਂ ਨੂੰ ਮੈਂ ਤੁਹਾਡੇ ਮੀਡੀਅਮ ਮਾਧਿਅਮ ਰਾਹੀਂ ਸੁਨੇਹਾ ਦੇਣਾ ਚਾਹਣਾ ਜੇ ਕ ਇੰਦਾਂ ਨੇ ਮਤਲਬ ਕਿਸ ਤਰੀਕੇ ਨਾਲ ਤੁਸੀਂ ਆਪ ਹੀ ਦੇਖ ਰਹੇ ਹੋ ਸਾਡੇ ਤੇ ਮੇਰੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਉੱਥੇ ਇਹ ਮਤਲਬ ਕਿ ਬਹੁਤ ਮੰਦ ਭਾਗਾ ਜਿਹਾ ਉੱਥੇ ਆਪਣੇ ਹਾਊਸ ਦੇ ਵਿੱਚ ਹੋਇਆ ਹੈਗਾ ਬਹੁਤ ਮਾੜੀ ਘਟਨਾ ਹੋਈ ਹੈ ਜਿਹਦੀ ਅਸੀਂ ਸਖਤ ਸ਼ਬਦਾਂ ਵਿੱਚ ਸਾਰੀ ਸਾਡੀ ਸਾਡੇ ਸਾਰੇ ਟੀਮ ਬੈਠੀ ਅਸੀਂ ਨਿੰਦਾ ਕਰਦੇ ਆ ਉਹਦੀ ਅੱਗੇ ਤੋਂ ਮਤਲਬ ਕਿ ਐਦਾਂ ਦੇ ਜੋ ਗੱਲਾਂ ਨਹੀਂ ਹੋਣੇ ਚਾਹੀਦੀਆਂ ਮਤਲਬ ਇੱਕ ਜਰਨਲਿਸਟ ਇੱਕ ਬੇਨਤੀ ਕੀਤੀ ਸੀ ਵੀ ਇਦਾਂ ਦੇ ਸ਼ਹਿਰ ਦੇ ਰਾਜਨੇ ਦੇ ਵਾਸਤੇ ਆਪਾਂ ਇੱਕ ਕੋਈ ਨਾ ਕੋਈ ਉਪਰਾਲਾ ਕਰੀਏ ਇੱਕ ਤਾਂ ਦੀ ਗੱਲ ਹੈ ਕਿ ਸੁਰੱਖਿਤੀ ਕਾਰਨ ਤਾਂ ਜਿਹੜੇ ਆਪਾਂ ਨਹੀਂ ਜੀ ਕਾਨੂੰਨੀ ਤਾਂ ਇਹ ਹੈ ਜੀ ਜਿਹੜੇ ਸਾਥੀਆਂ ਨੇ ਕੱਲ ਕੀਤਾ ਜੋ ਵੀ ਉਹਨਾਂ ਨੇ ਆਤੰਕ ਦਾ ਮਾਹੌਲ ਫੋਟੋਗ੍ਰਾਫਸ ਨਹੀਂ ਜਦੋਂ ਉਹ ਐਮਸੀ ਚੁਣੇ ਗਏ ਸੀ ਉਦੋਂ ਉਹ ਸੰਗਰੂਪ ਦੀ ਗੱਲ ਕਰਦੇ ਸੀ ਆ ਦੇਖੋ ਸਤਿੰਦਰ ਸੈਣੀ ਜੀ ਨਾਲ ਕੱਢ ਇਹਨਾਂ ਦੀ ਅਗਵਾਈ 'ਚ ਸਾਡੇ ਮਾਨ ਲੋਕ ਡੀਸੀ ਸਾਹਿਬ ਨੂੰ ਮਿਲਦੇ ਰਹੇ ਸਾਡੇ ਸਾਥੀ ਨੇ ਸਾਡੇ ਐਮਸੀ ਸਹਿਬਾਨ ਨੇ ਲੋਕਾਂ ਦੁਆਰਾ ਚੁਣੇ ਗਏ ਨੇ ਕਹਾਣੀ ਸਿਰਫ ਇਹ ਹੈ ਜੀ ਜਿਹੜੀ ਕਾਂਗਰਸ ਪਾਰਟੀ ਨੂੰ ਇਹ ਹੈ ਵੀ ਆਉਣ ਵਾਲੇ ਸਮੇਂ 'ਚ ਸਾਡੀ ਸਰਕਾਰ ਬਣ ਰਹੀ ਹੈ। ਉਹ ਹੀ ਚਾਬੀ ਉਹ ਸਾਡੇ ਐਮਸੀ ਸਾਹਿਬਾਨਾਂ ਦੇ ਵਿੱਚ ਭਰੀ ਗਈ ਹੈ। ਇੱਥੋਂ ਦੇ ਦੇ ਗਿਜ ਲੀਡਰ ਨੇ ਤੇ ਉੱਥੇ ਕਿਹਾ ਉੱਥੇ ਕਿਹਾ ਗਿਆ ਕੀ ਵੀ ਜਿਹੜਾ ਸਤਿੰਦਰ ਸੈਣੀ ਐ ਐਂਡ 올 ਟੀਮ ਜਿਹੜੀ ਅੱਜ ਦਾ ਸਾਡਾ ਗਰਾਫ ਹੋ ਰਿਹਾ ਜਿਸ ਤਰ੍ਹਾਂ ਉਹ ਗੱਲ ਕਰਦੇ ਨੇ ਵੀ ਤੁਸੀਂ ਵਾਰਡਾਂ 'ਚ ਜਾ ਕੇ ਗੱਲ ਕਰਦੇ ਹੋ, ਵਾਰਡਾਂ 'ਚ ਜਾ ਕੇ ਕੰਮ ਕਰਾਉਂਦੇ। ਅਸੀਂ ਬਤੌਰ ਇੱਕ ਇੰਜੀ ਉਹ ਜਾਂਦੇ ਨੇ, ਐਮਸੀ ਨਹੀਂ ਜਾਂਦੇ। ਐਮਸੀ ਤਾਂ ਇੱਕ ਬੋਰਡ ਦੇ ਨੇ ਪਰ ਅਸੀਂ 8-10 ਸਾਲਾਂ ਤੋਂ ਗਰੀਬ ਬੱਚਿਆਂ ਦੇ ਵਿਆਹ ਹੋ ਗਏ। ਕੋਰੋਨਾ ਦੀ ਗੱਲ ਕੀਤੀ ਹੈ ਕਰ ਕਰ ਜਾ ਕੇ ਰਾਸ਼ਨ ਵੰਡਿਆ ਉਸ ਤੋਂ ਬਾਅਦ ਹੁਣ ਵੀ ਜਿਸ ਤਰ੍ਹਾਂ ਪਟਾਕੇ ਦੇ ਬਲਾਸਟ ਹੋਏ ਸੀ ਉਹਦੇ ਵਿੱਚ ਰਜਿੰਦਰਾ ਹਸਪੀਟਲ ਜਾ ਕੇ ਸੀ ਉੱਥੇ ਪੇ ਕੀਤਾ ਨਾਨ ਗਵਰਨਮੈਂਟਲ ਐਸੋਸੀਏਸ਼ਨ ਹੈ ਸਾਡੀ ਅਸੀਂ ਆਪਣੇ ਜੇਬਾ ਚੋਂ ਕੱਢ ਕੇ ਪੈਸੇ ਇਕੱਠੇ ਕਰਕੇ ਸੀ ਇਹਨੂੰ ਚਲਾ ਰਹੇ ਹਾਂ ਦੂਜੀ ਗੱਲ ਇਹ ਹੈ ਵੀ ਅੱਜ ਉਹਨਾਂ ਨੂੰ ਇਹ ਗੱਲ ਦਾ ਡਰ ਪੈ ਗਿਆ ਵੀ ਜਿਹੜੀ ਐਨ ਜੀਓ ਸੀ ਜਿਹੜੀ ਇਹ ਦਾਦਦਾਰ ਨਹੀਂ ہوئی ਕੱਜ ਵੀ ਇਹ ਆਜ਼ਾਦ ਖੜੀ ਹੈ ਸਾਡੇ ਸਤਿੰਦਰ ਜੀ ਜਿਸ ਤਰ੍ਹਾਂ 10 ਐਮਸੀ ਸਾਹਿਬਾਨ ਸਾਡੇ ਸੰਗਰੂਰ ਦੇ ਲੋਕਾਂ ਨੇ ਮੰਡਟ ਦਿੱਤਾ ਸੀ ਪਰ ਉਗਾਹੇ-ਵਗਾਹੇ ਉਹ ਚਲੇ ਗਏ ਪਰ ਇੱਕ बतौर ਇੱਕ ਐਮਸੀ ਆਜ਼ਾਦ ਅਜ ਸਾਡੇ ਚ ਬੈਠਾ ਤੇ ਇਹਨੇ ਆਜ਼ਾਦ ਤੌਰ ਤੇ ਸੰਗਰੂਰ ਦੀ ਗੱਲ ਕੀਤੀ ਤੇ ਉਹ ਕਾਂਗਰਸ ਦੇ ਜਿਹੜੇ ਸਾਡੇ ਦਿੱਗਜ ਲੀਡਰ ਨੇ ਉਹਨਾਂ ਨੂੰ ਇਹ ਡਰ ਹੈ ਵੀ ਉਹਨਾਂ ਵਾਲੇ ਸਮੇਂ 'ਚ ਇਹ ਕਿਤੇ ਸਾਡੇ ਅੱਗੇ ਆ ਕੇ ਕੋਈ ਵੱਡਾ ਨੁਕਸਾਨ ਨਾ ਕਰ ਦੇਣ ਇਲੈਕਸ਼ਨ 'ਚ ਨਾ ਖੜੇ ਹੋ ਜਾਣ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਰਨਾ ਚਾਹੁੰਦਾ ਸਾਡੀ ਜੰਨੀ ਸਾਰੀ ਟੀਮ ਇੱਕ ਬੈਠੀ ਹੈ ਤੇ ਉਹਨਾਂ ਦੇ ਸਮੇਂ 'ਚ ਜਿਸ ਤਰ੍ਹਾਂ ਦਾ ਪੰਜਾਬ ਖਾਸ ਕਰਕੇ ਸੰਗਰੂਰ ਸੀਐਮ ਸਿਟੀ ਦਾ ਗਰਾਫ ਹੈ ਐਸੀ ਇਹ ਵਿਚਾਰ ਰੱਖਾਂਗੇ ਲੋਕਾਂ ਤੋਂ ਪੁੱਛਾਂਗੇ ਸੀ ਵਾਰਡ 'ਚ ਜਾ ਕੇ ਇਹੀ ਗੱਲਾਂ ਕਰਦੇ ਵੀ ਕੀ ਹੋਣਾ ਚਾਹੀਦਾ ਜੇ ਸਾਨੂੰ ਲੱਗਿਆ ਅਸੀਂ ਆਪਣੀ ਐਨਜੀਓ ਵੱਲੋਂ ਇੱਕ ਉਹਨਾਂ ਵਾਲੇ ਸਮੇਂ 'ਚ 227 ਦੇ ਵਿੱਚ ਐਮਐਲਏ ਦਾ ਕੈਂਡੀਡੇਟ ਵੀ ਲੋਕਾਂ ਨੂੰ ਦਵਾਂਗੇ। Okay ਜੀ ਜਦੋਂ ਡੀਸੀ ਸਾਹਿਬਾਨਾਂ ਕੋਲੇ ਆਪਾਂ ਕੋਈ ਮੰਗ ਪੱਤਰ ਦਿੰਨੇ ਆ ਤੇ ਉਹਦੇ ਵਿੱਚ ਫੋਟੋ ਕਰਾਉਣੇ ਆ 10 ਦਿਨਾਂ ਦਾ ਮਤਲਬ ਇਹ ਹੈ ਇਹ ਕੱਲ ਦੀ ਮੀਟਿੰਗ ਤੋਂ ਬਾਅਦ ਪਹਿਲਾਂ ਇਹ ਆਪ 'ਚ ਪਰਿਵਾਰ ਤੌਰ ਤੇ ਸੀ ਜਦੋਂ ਵੀ ਕੋਈ ਇਹਨਾਂ ਦੀ ਗੱਲ ਰੱਖਣੀ ਇਹ ਤਾਂ ਜਦੋਂ ਠੀਕ ਹੈ ਪਹਿਲਾਂ ਪਿਛਲੀ ਸਰਦੀਆਂ ਵਿੱਚ ਜਦੋਂ ਐਮਸੀ ਬਣਨ ਤੋਂ ਬਾਅਦ ਦੀਆਂ ਹਾਂ ਇਹ ਤਾਂ ਜਦੋਂ ਇਹਨਾਂ ਨੇ ਕੋਈ ਗੱਲ ਰੱਖਣੀ ਤੇ ਇਹਦੀ ਪ੍ਰਧਾਨ ਬਦਲਣ ਵਾਲੀ ਗੱਲ ਸੀ ਉੱਥੇ ਵੀ ਸਾਡੇ ਸਤਿੰਦਰ ਜੀ ਨੇ ਐਮਸੀ ਸਾਹਿਬ ਨੇ ਕਿਹਾ ਸੀਗਾ ਵੀ ਪ੍ਰਧਾਨ ਬਦਲੋ ਪਰ ਆਪਾਂ ਸੰਗਰੂਰ ਦੇ ਲੋਕਾਂ ਨੇ ਜਿਹੜੇ ਸਾਨੂੰ 4-5 ਸਾਲਾਂ ਬਾਅਦ ਐਮਸੀ ਬਣਾਏ ਨੇ ਮਾਨਦੋਗ ਸਾਡੇ ਹਾਈ ਕੋਰਟ ਦੇ ਇੰਟਰਵੈਨਸ਼ਨ ਤੋਂ ਬਾਅਦ ਵੀ ਆਪਾਂ ਲੋਕਾਂ ਦੇ ਤਾਂ ਕੰਮ ਕਰੀ ਉੱਥੇ ਉਹਨਾਂ ਨਾਲ ਖੜੇ ਸੀ ਪਰ ਅੱਜ ਦੀ ਸਥਿਤੀ ਤੇ ਇਹ ਹੈ ਜਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਉਹ ਵਰਕਰ ਸਹਿਬਾਨ ਬਣ ਕੇ ਆਏ ਜਿਹੜੇ ਐਮਸੀ ਨੇ ਜਮਸੀ ਹੁੰਦੇ ਤਾਂ ਉਹ ਸਾਡੇ ਨਾਲ ਹੁੰਦੇ ਸਾਡੀ ਗੱਲ ਰੱਖਦੇ ਜੋੜ ਢੰਗ ਨਾਲ ਪਰ ਉਹ ਕੱਲ ਵਰਕਰ ਬਣ ਕੇ ਵਰਕਰ ਬਣਾਉਣ ਵਾਲੇ ਜਿਹੜੇ ਲੀਡਰ ਨੇ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਵੀ ਜੇ ਤੁਸੀਂ ਇਸ ਤਰ੍ਹਾਂ ਲੋਕਾਂ ਨੂੰ ਡਰਾਓਗੇ ਇਹ ਆਤੰਕ ਦਾ ਮਾਹੌਲ ਪੈਦਾ ਕਰੋਗੇ ਇੱਕ ਚੁਣੇ ਹੋਏ ਸਦਨ ਚ ਤੇ ਉਹਨਾਂ ਵਾਲੀ ਸਮਝ ਤੇ 227 ਬਹੁਤੇ ਦੂਰ ਨਹੀਂ ਤੇ ਸਾਡੀ ਸੰਸਥਾ ਵੱਲੋਂ ਵੀ ਚ 227 ਵੀ ਤੁਹਾਨੂੰ ਲਲਕਾਰਿਆ ਜਾਉ ਅਸਲ ਚ ਮੇਰੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਨੇ ਡਰਾ ਕੇ ਧਮਕਾ ਕੇ ਕਿਉਂਕਿ ਅਸੀਂ ਬੇਵਾਹ ਕੰਦਰਪੱਖ ਹੋ ਕੇ ਬੜੀ ਸੱਚੀਆਂ ਗੱਲਾਂ ਸੱਚ ਦੀ ਲੜਾਈ ਦੰਦ ਲੜਦੇ ਹੋਏ ਅਸੀਂ ਇਹ ਮਲਕ ਇਨ੍ਹਾਂ ਦੇ ਖਿਲਾਫ ਹੋ ਰਹੇ ਹਾਂ ਜਿਵੇਂ ਪਿਛਲੀ ਸਰਕਾਰ ਸੀ ਜਾਂ ਉਸ ਤੋਂ ਪਹਿਲਾਂ ਸਰਕਾਰ ਸੀ ਅਕਾਲੀ ਦਲ ਦੀ ਸਰਕਾਰ ਸੀ ਜਾਂ ਪਿਛਲੀ ਕਾਂਗਰਸ ਸਰਕਾਰ ਸੀ ਇਹਨਾਂ ਨੇ ਅੱਜ ਜੇ ਆਮ ਆਦਮੀ ਪਾਰਟੀ ਸਰਕਾਰ ਹੈ ਇਹਨਾਂ ਤੋਂ ਪਿਛਲਾ ਕੋਈ ਵੀ ਲੀਡਰ ਤੁਸੀਂ ਦੇਖ ਲਓ ਆਪੋਜੀਸ਼ਨ ਦੀ ਭੂਮਿਕਾ ਨਹੀਂ ਨਿਭਾਈ ਜੇ ਸੰਰੂਰ ਦੇ ਵਿੱਚ ਆਪੋਜੀਸ਼ਨ ਦੀ ਭੂਮਿਕਾ ਨਿਭਾ ਰਹੇ ਆ ਜਾਂ ਅਸੀਂ ਲੋਕ ਨਿਭਾ ਰਹੇ ਆ ਸਾਡੀ ਸੰਸਦ ਨਿਭਾ ਰਹੇ ਆ ਜਾਂ ਤੁਸੀਂ ਪ੍ਰੈਸ ਵਾਲੇ ਨਿਭਾ ਰਹੇ ਹੋ ਜਾਂ ਹੋਰ ਕੁਝ ਲੋਕ ਚਲੋ ਦੱਸੋ ਆਪੋਜੀਸ਼ਨ ਦੀ ਭੂਮਿਕਾ ਅੱਜ ਕਿਸੇ ਲੀਡਰ ਤੋਂ ਸਾਫ ਕਾ ਤੋਂ ਕਹਿੰਦਾ ਮੈਂ ਕਿਸੇ ਲੀਡਰ ਤੋਂ ਸਰੂਰ ਦੀ ਕਰਾਪਸ਼ਨ ਦੇ ਸਬੰਧ ਦੇ ਵਿੱਚ ਸਰੂਰ ਦੇ ਹਾਲਾਤਾਂ ਦੇ ਸਬੰਧ ਦੇ ਵਿੱਚ ਕਿਸੇ ਲੀਡਰ ਦਾ ਬਿਆਨ ਆਇਆ ਜਿਹੜੀ ਭੂਮਿਕਾ ਐਸੀ ਨਿਭਾ ਰਿਆ ਇਹ ਭੂਮਿਕਾ ਨਹੀਂ ਨਿਭਾ ਰਹੇ ਆਪੋਜੀਸ਼ਨ ਦੇ ਲੀਡਰ ਇਹਨਾਂ ਨੂੰ ਡਰ ਇਹੀ ਪੇ ਇਹੀ ਗੱਲ ਹੋ ਰਹੀ ਹੈ ਵੀ ਜਿਹੜੀ ਗੱਲ ਸਾਨੂੰ ਕਰਨੀ ਚਾਹੀਦੀ ਐ ਅਸੀਂ ਨਹੀਂ ਕਰ ਰਹੇ ਉਹ ਗੱਲ ਇਹ ਲੋਕ ਕਰ ਰਹੇ ਨੇ ਅੱਜ ਸਰੂਰ ਦੇ ਹਾਲਾਤਾਂ ਦੇ ਲਾਲੋ ਕਰਾਪਸ਼ਨ ਦੇ ਪਹਿਲਾਂ ਵੀ ਬੋਲ ਕੇ ਆਟਿਆ ਮੈਂ ਕਿੰਨੇ ਤੁਸੀਂ ਪਿਛਲੇ ਵੀਡੀਓ ਦੇਖ ਰਹੇ ਹੋ ਹੱਸਾਲ ਦਾ ਹਾਲ ਲਾਲੋ ਵੀ ਚੱਲ ਰਹੀ ਤੁਹਾਡੀ ਤਾਂ ਸਰਕਾਰ ਦੇ ਖਿਲਾਫ ਸਿਰੇਮ ਨਾਮ ਲੈ ਕੇ ਬੋਲਦੇ ਆ ਮੌਜੂਦਾ ਸਰਕਾਰ ਦੇ ਜੋ ਐਮ.ਐਲ.ਏ ਨੇ ਲੀਡਰ ਨੇ ਇੱਥੇ ਸਰਿਆਮਪੁਰ ਦੇ ਅਸੀਂ ਕੱਲ ਨਾਲ ਜਿਹੜਾ ਅਪੀਲ ਹੋਇਆ ਕਾਂਗਰਸ ਤੋਂ ਨਾਲ ਤੋਂ ਜ਼ਿਆਦਾ ਹੋਇਆ ਨਹੀਂ ਕਾਂਗਰਸ ਦਾ ਉਹਨਾਂ ਨੇ ਕੀਤਾ ਸਾਡੇ ਨਾਲ ਵੀ ਤੁਸੀਂ ਸਾਡੇ ਲੀਡਰ ਦੇ ਖਿਲਾਫ ਜੋ ਉਹਨਾਂ ਦੇ ਸਮਝਦੇ ਨੇ ਉਹ ਵੀ ਤੁਸੀਂ ਕਰਪਸ਼ਨ ਲਾ ਲਓ ਗਲਤ ਗੱਲ ਲਾ ਲਓ ਦਲਤ ਕੰਮਾਂ ਦੇ ਖਿਲਾਫ ਲਾ ਲਓ ਜੋ ਸਰੂਪ ਦੇ ਵਿੱਚ ਡਿਵੈਲਪਮੈਂਟ ਤੇ ਪੈਸੇ ਲੱਗੇ ਉਹਦੇ ਖਿਲਾਫ ਲਾ ਲਓ ਅਸੀਂ ਲੋਕਾਂ ਦੀ ਕਚਹਿਰੀ 'ਚ ਉਹ ਮਸਲਾ ਰੱਖ ਰਹੇ ਹਾਂ ਵੀ ਜੇ 200 200 ਦੇ ਕਰੀਬ ਕਰੋੜ ਰੁਪਈਆ ਉਹ ਸਰੂਪ 'ਚ ਲੱਗੇ ਤਾਂ ਉਹ ਕਿੱਥੇ ਹੈ ਜੇ ਦੋ ਸੌ ਕਰੋੜ 100 ਕਰੋੜ ਰੁਪਏ ਦੀ ਸਮਝ ਲੱਗਿਆ ਹੁੰਦਾ ਅੱਜ ਹਾਲਾਤ ਇਹ ਨਾ ਹੁੰਦੇ ਵਕੀਲ ਸਾਹਿਬ ਨੇ ਗੱਲ ਕਹੀ ਹੈ ਨਗਰ ਕੌਂਸਲ ਪ੍ਰਧਾਨ ਨੂੰ ਲਾਣ ਦੀਆਂ ਗੱਲਾਂ ਚੱਲ ਰਹੀਆਂ ਨੇ ਦੋ ਢੜੇ ਬਣ ਗਏ ਅਸੀਂ ਲਾਣਾਂ ਦੇ ਤੇ ਹੱਕ ਚੋਂ ਜਾਂ ਬਚਾਣਾਂ ਦੇ ਹੱਕ ਚੋਂ ਕਿਉਂਕਿ ਨਹੀਂ ਅਸੀਂ ਹਜੇ ਕਿਸੇ ਦੇ ਜਾ ਕੇ ਨਹੀਂ ਨਹੀਂ ਪ੍ਰਧਾਨ ਨੇ ਕਿਹਾ ਵੀ ਪ੍ਰਧਾਨ ਲਾਣ ਦਾ ਦਾ ਇਸੀ ਇਸੀ ਕੰਮ ਦੇ ਹੱਕ ਚ ਹੈ ਇਸੀ ਕਿਹਾ ਵੀ ਲੋਕਾਂ ਨੂੰ ਡਿਵਰਟ ਨਾ ਨਾ ਕਰੋ ਦੱਸ ਜਾਣੇ ਨੇ ਅੱਜ ਲਾਸਟ ਮਿੰਟ ਦਿੱਤੀ ਹੋਈ ਸੀ ਉਹ ਤੁਸੀਂ ਪੁੱਛ ਸਕਦੇ ਹੋ ਉਹ ਕੀ ਕਰਨਗੇ ਹਾਂ ਪਰ ਗੱਲ ਇਹ ਹੈ ਵੀ ਆਪਾਂ ਜਿਹੜੇ ਲੋਕ ਨੇ ਲੋਕਾਂ ਨੇ ਤਾਂ ਆਪਣੇ ਕੰਮ ਦੇਖਣੇ ਨੇ ਕਿੰਨੂੰ ਪ੍ਰਧਾਨ ਲਾਉਣਾ ਹੈ ਕਿਨੂੰ ਨਹੀਂ ਲਾਉਣਾ ਉਹ ਉਹਨਾਂ ਨੇ ਥੋੜੀ ਦੇਖਣਾ ਐਮਸੀ ਬਣਾਓ ਐਮਸੀ ਤੋਂ ਕੰਮ ਲੈਣ ਦੇ ਹੱਕਦਾਰ ਨੇ ਪਰ ਐਮਸੀ ਜਦੋਂ ਕੋਈ ਕੋਈ ਵੀ ਐਮਸੀ ਕਹਿੰਦਾ ਵੀ ਇਸ ਤੇ ਜੀ ਪ੍ਰਧਾਨ ਬਣਨ ਵਾਲੇ ਪਾਸੇ ਤੁਰੇ ਹੋਏ ਆ ਤੇ ਲੋਕਾਂ ਦੇ ਕੰਮ ਉੱਥੇ ਦੇ ਉੱਥੇ ਰਹਿ ਗਏ ਤਾਂ ਸਤਿੰਦਰ ਜੀ ਨੇ ਇਹ ਕਿਹਾ ਸੀ ਵੀ ਮੈਂ ਲੋਕਾਂ ਦੇ ਕੰਮ ਲਈ ਹਾਮੀ ਭਰਦਾ ਕਿਸੇ ਨੂੰ ਲਾਓ ਕਿਸੇ ਨੂੰ ਨਾ ਲਾਓ ਕਿੰਡਾ ਵੱਡਾ ਦਬਾਓ ਮਤਲਬ ਕੇ ਸਰਕਾਰ ਦਾ ਅਮਨ ਰੋੜੇ ਦਾ ਜਿਸ ਦਿਨ ਮਿਊਸਪਲ ਕਮੇਟੀ ਦੀ ਇਲੈਕਸ਼ਨ ਸੀ ਉਸ ਦਿਨ ਵੀ ਮੈਨੂੰ ਅਮਨ ਰੋੜੇ ਨੇ ਕਿਹਾ ਵੀ ਤੂੰ ਅੰਦਰ ਲੈ ਜਾ ਕੇ ਵੀ ਤੁਸੀਂ ਮੈਨੂੰ ਸਾਡੀ ਉਹਨੂੰ ਪਾਰਟੀ ਦਾ ਪ੍ਰਧਾਨ ਲਾਓ ਵੋਟ ਬਹੁਤ ਜੀ ਪੰਜਾਬ ਦੇ ਵਿੱਚ ਜ਼ਰੂਰ ਦੇ ਵਿੱਚ ਜਿੱਥੇ ਗਾਉਂ ਤੁਹਾਨੂੰ ਉੱਧਰ ਦਵਾਂਗੇ ਫਿਰ ਦਬੋ ਸਰਕਾਰ ਦਾ ਜੋ ਤੁਸੀਂ ਹੁੰਦਾ ਪੁਲਿਸ ਪ੍ਰਸ਼ਾਸਨ ਦਾ ਸਾਡੇ ਤੇ ਵੋਟ ਪਾਉਂਦਾ ਮੈਂ ਕੱਲਾ ਬੰਦਾ ਸੀ ਆਜ਼ਾਦ ਦੇ ਆਜ਼ਾਦ ਦੇ ਮਲਕੇ ਸਪੋਰਟ ਨਹੀਂ ਕੀਤੀ ਅੱਜ ਵੀ ਅਸੀਂ ਇਹਦੇ ਨਾਲ ਨਹੀਂ ਆ ਅਸੀਂ ਕਹਿੰਦੇ ਵੀ ਸ਼ਹਿਰ ਦੇ ਕੰਮ ਸ਼ਹਿਰ ਦੇ ਲੋਕਾਂ ਨੂੰ ਸਾਨੂੰ ਵੋਟਾਂ ਹੋਣੀ ਪਾਈਆਂ ਨੇ ਮਲਕੇ ਸ਼ਹਿਰ ਦੇ ਕੰਮਾਂ ਲਈ ਸਿਰਫ ਇਕੱਠੇ ਰੋ ਪ੍ਰਧਾਨ ਨੂੰ ਲਾ ਦਿਓ ਕਰ ਦਿਓ ਸਾਨੂੰ ਕੋਈ ਮਤਲਬ ਨਹੀਂ ਸਾਡੇ ਤਾਂ ਕੰਮ ਹੋਣੇ ਚਾਹੀਦੇ ਨੇ ਅਸੀਂ ਚੁਣਿਆ ਲੋਕਾਂ ਨੇ ਚੁਣੇ ਹੋਏ ਨੁਮਾਇੰਦੇ ਆਸੀਂ ਮਲਕੇ ਸਾਡਾ ਹੱਕ ਬਣਦਾ ਹੈ ਇਨਾਂ ਨੂੰ ਕਹਿੰਦਾ ਉਹੀ ਅਸੀਂ ਵੱਲ ਗੱਲ ਕੀਤੀ ਸੀ ਬਸ